ਐਸਆਈ ਨੇ ਮਹਿਲਾ ਦੇ ਨਾਲ ਕੀਤੀ ਅਜਿਹੀ ਹਰਕਤ ਕਿ ਜੇਕਰ ਇਸ ਮਹਿਲਾ ਦੇ ਕੋਲ ਸਬੂਤ ਨਾ ਹੁੰਦਾ ਤਾਂ ਯਕੀਨ ਔਖਾ ਸੀ। ਮਹਿਲਾ ਨੇ ਇਸ ਐਸਆਈ ਦੀ ਗੁੰਡਾਗਰਦੀ ਦਾ ਸਬੂਤ ਵੀ ਪੇਸ਼ ਕੀਤਾ ਹੈ ਤੇ ਦੱਸਿਆ ਹੈ ਕਿ ਕਿਵੇਂ ਵਾਰ-ਵਾਰ ਉਹਨਾਂ ਦੇ ਘਰ ਦੇ ਵਿੱਚ ਪਾਣੀ ਲੈਣ ਦੇ ਬਹਾਨੇ ਗੇੜੇ ਮਾਰਦਾ ਤੇ ਉਸਦੇ ਬੁਰੀ ਨਜ਼ਰ ਰੱਖਦਾ ਹੈ, ਜਿਸ ਦੇ ਚੱਲਦੇ ਉਸਨੇ ਮਹਿਲਾ ਨੂੰ ਅਜਿਹਾ ਨਿਸ਼ਾਨਾ ਬਣਾਇਆ ਕਿ ਇਸ ਦਾ ਵੀਡੀਓ ਵੀ ਮਹਿਲਾ ਨੇ ਪੇਸ਼ ਕੀਤਾ, ਜਿਸ ਦੇ ਵਿੱਚ ਉਸਦੇ 4 ਸਾਲ ਦੇ ਮਾਸੂਮ ਬੱਚੇ ਨੂੰ ਵੀ ਨਹੀਂ ਬਖਸ਼ਿਆ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ ਤੇ ਫਿਰ ਦੇਖਦੇ ਹਾਂ ਕਿ ਮਹਿਲਾ ਨੇ ਹੋਰ ਕਿਹੜੇ-ਕਿਹੜੇ ਇਲਜ਼ਾਮ ਲਾਏ। ਮਾਮਲਾ ਕਪੂਰਥਲਾ ਦੇ ਸੰਤਨਪੁਰਾ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਸਬ ਇੰਸਪੈਕਟਰ ਦੇ ਉੱਤੇ ਕਾਰ ਨਾਲ ਇੱਕ ਔਰਤ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦਾ ਕਿ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ। ਪੀੜਤ ਮਹਿਲਾ ਨੇ ਇਲਜ਼ਾਮ ਲਗਾਏ ਨੇ ਕਿ ਐਸਆਈ ਦੇ ਵੱਲੋਂ ਵਾਰ-ਵਾਰ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਬੱਚੇ ਦੇ ਉੱਤੇ ਵੀ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਚੱਲਦੇ ਉਸ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਹੈ।
ਮੇਰੇ ਲਾਗੇ ਕੁਛ ਇੱਕ ਮਹੀਨਾ ਪਹਿਲਾਂ ਕਿਸੇ ਨੇ ਪਲਾਟ ਖਰੀਦਿਆ। ਉਹ ਆਪਣੇ ਆਪ ਨੂੰ SHO ਦੱਸਦਾ ਆ, ਉਹਦਾ ਨਾਮ ਹੈਗਾ ਬਲਜੀਤ ਸਿੰਘ ਬੱਗੀ। ਅਤੇ ਸਰ ਉਹ 15-20 ਦਿਨਾਂ ਤੋਂ ਮੈਨੂੰ ਇੰਨਾ ਕੁ ਪਰੇਸ਼ਾਨ ਕਰਦਾ ਵਾ, ਕਦੀ ਪਾਣੀ ਲੈਣ ਆਉਂਦਾ ਸਾਡੇ ਘਰੇ, ਕਦੀ ਕੁਛ। ਜੇ ਅਸੀਂ ਉਹਨੂੰ ਮਨਾ ਕਰਦੇ ਹਾਂ, ਉਹ ਕਹਿੰਦਾ ਮੈਂ SHO ਲੱਗਾ ਆ। ਸਰ ਉਸ ਦਿਨ ਮੈਂ ਆਪਣੀ ਬੇਟੀ ਨੂੰ ਟਿਊਸ਼ਨ 'ਤੇ ਲੈਣ ਜਾ ਰਹੀ ਸੀ, 7:15 7:30 ਦਾ ਟਾਈਮ ਸੀਗਾ। ਅਤੇ ਸਰ ਉਹਨੇ ਭਈਆ ਸੀਗਾ ਇੱਕ ਲਾਗੇ, ਉਹ ਆਪਣਾ ਸਮਾਨ ਚੱਕਣ ਡਿਆ ਸੀਗਾ ਅਤੇ ਸਰ ਉਹਦੇ ਨਾਲ ਬਹਿਸ ਬਸਾਈ ਕਰਦਾ ਸੀ। ਉਹਨੇ ਮੈਨੂੰ ਪਿੱਛੋਂ ਆਵਾਜ਼ ਮਾਰੀ। ਮੈਂ ਕਿਹਾ ਹਾਂਜੀ ਅੰਕਲ ਜੀ ਦੱਸੋ। ਉਹ ਮੈਨੂੰ ਸਰ ਮੈਂ ਰੁਕ ਗਈ, ਮੈਂ ਕਿਹਾ ਹਾਂਜੀ ਦੱਸੋ। ਮੈਂ ਰੋਡ 'ਤੇ ਖੜ੍ਹੀ ਹੋ ਕੇ ਉਹਦੇ ਨਾਲ ਗੱਲਾਂ ਕਰਨ ਲੱਗ ਪਈ। ਮੈਂ ਕਿਹਾ ਉਹ ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ ਅੰਕਲ ਤੁਸੀਂ ਗਾਲਾਂ ਕਾਹਤੋਂ ਕੱਢਦੇ ਪਏ ਆ? ਮੈਂ ਕਿਹਾ, ਕਹਿੰਦਾ ਤੁਸੀਂ ਮੈਨੂੰ ਕਹਿੰਦਾ ਵੀ, ਮੈਂ ਕਿਹਾ ਦੱਸੋ ਕੀ ਗੱਲ ਹੋਈ? ਮੈਂ ਕਿਹਾ ਸਰ ਉਹਦੇ ਹੱਥ ਵਿੱਚ ਨਾ ਦਾਰੂ ਵਾਲਾ ਗਲਾਸ ਫੜਿਆ ਸੀਗਾ। ਉਹਨੇ ਪਹਿਲਾਂ ਮੇਰੇ ਉੱਤੇ ਦਾਰੂ ਦਾ ਗਲਾਸ ਮਾਰਿਆ, ਫਿਰ ਉਹ ਮੈਨੂੰ ਗੰਦੀਆਂ ਗੰਦੀਆਂ ਅਸ਼ਲੀਲ ਗੱਲਾਂ ਕਰਨ ਲੱਗ ਪਿਆ, ਗੰਦੀਆਂ ਗਾਲਾਂ ਕੱਢਣ ਲੱਗ ਪਿਆ ਮੈਨੂੰ। ਸਰ ਮੈਂ ਉਹਦੀ ਨਾ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਫੋਨ ਦੇ ਉੱਤੇ। ਮੈਂ ਕਿਹਾ ਰੁਕ ਜਾਓ, ਮੈਂ ਨਾ ਹੁਣੇ ਪੁਲਿਸ ਨੂੰ ਫੋਨ ਕਰਦੀ ਹਾਂ। ਅਤੇ ਸਰ ਮੈਂ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਮੈਂ 112 ਨੰਬਰ 'ਤੇ ਪੁਲਿਸ ਨੂੰ ਫੋਨ ਕੀਤਾ। ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਇੱਦਾਂ ਸਰ ਆਪਣੇ ਆਪ ਨੂੰ SHO ਦੱਸਦੇ ਆ ਉਹ, ਅਤੇ ਮੈਂ ਕਿਹਾ ਵੀ ਸਰ ਮੈਨੂੰ ਗਾਲੀ ਗਲੋਚ ਬਹੁਤ ਕਰਦੇ ਪਏ ਆ ਉਹ। ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਸੀ ਰਿਸ਼ਤੇਦਾਰ ਕੋਈ। ਸਰ ਮੁੜ ਕੇ ਉਹਨਾਂ ਨੇ ਵੀ ਅੱਗਿਓਂ ਮੇਰੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਸਰ ਉਹ ਉਨੀ ਦੇਰ ਨੂੰ ਪੁਲਿਸ ਨਹੀਂ ਆਈ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਗੰਦ ਬੋਲਣਾ ਸ਼ੁਰੂ ਕਰ ਦਿੱਤਾ, ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਤੇਰੇ 'ਤੇ ਚਿੱਟਾ ਪਾ ਕੇ ਤੈਨੂੰ ਠੋਕੂੰਗਾ ਮੈਂ, ਤੇਰੇ ਘਰੋਂ ਤੈਨੂੰ ਚੱਕ ਕੇ ਲਿਜਾਊਂਗਾ, ਇੱਦਾਂ ਉੱਦਾਂ। ਮੈਂ ਸਰ ਰੋਂਦੀ ਰੋਂਦੀ ਨੇ SHO ਸਾਹਿਬ ਨੂੰ ਫੋਨ ਲਾਇਆ ਸਿਟੀ ਥਾਣੇ।
ਸਰ ਉਹਨਾਂ ਨੂੰ ਫੋਨ ਲਾਇਆ, ਮੈਂ ਕਿਹਾ ਸਰ ਮੌਕੇ 'ਤੇ ਆਓ, ਦਾਰੂ ਪੀਤੀ ਹੋਈ ਆ, ਮੈਨੂੰ ਬਹੁਤ ਵੱਧ ਘੱਟ ਅਸ਼ਲੀਲ ਗੱਲਾਂ ਕਰਦੇ ਪਏ ਗੰਦੀਆਂ। ਸਾਰਾ ਮਹੱਲਾ ਸਰ ਸਾਡਾ ਇਕੱਠਾ ਹੋ ਗਿਆ, ਜੇ ਕੋਈ ਉਹਨਾਂ ਨੂੰ ਪੁੱਛਣ ਗਿਆ ਉਹਨਾਂ ਨੇ ਉਹਨਾਂ ਦੀ ਵੀ ਅੱਗੇ ਬੇਇੱਜ਼ਤੀ ਕੀਤੀ। ਅਤੇ ਸਰ ਜਦ ਨੂੰ SHO ਸਾਹਿਬ ਨਾਲ ਮੈਂ ਗੱਲ ਕਰਦੀ ਪਈ ਹਾਂ ਹਜੇ, ਜਦ ਨੂੰ ਮੇਰਾ ਫੋਨ SHO ਸਾਹਿਬ ਨਾਲ ਲੱਗਾ ਪਿਆ ਸੀ, ਸਰ ਉਹ ਪਿੱਛੋਂ ਆਇਆ, ਉਹਨੇ ਗੱਡੀ ਸਟਾਰਟ ਕੀਤੀ, ਮੇਰੇ ਖੜੀ ਦੇ ਉੱਤੇ ਗੱਡੀ ਚੜ੍ਹਾ ਦਿੱਤੀ ਸਰ ਉਹਨੇ। ਮੈਂ ਭੱਜ ਕੇ ਆਪਣੀ ਜਾਨ ਬਚਾਈ। ਅੱਗੇ ਮੇਰਾ 4 ਸਾਲ ਦਾ ਬੇਟਾ ਸੀਗਾ ਸਰ, ਉਹਨੇ ਮੇਰੇ ਤੋਂ ਬਾਅਦ ਮੇਰੇ ਬੇਟੇ ਦੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਜਾਨੋਂ ਮਾਰਨ ਦੀ ਮਾਂ ਪੁੱਤਾਂ ਨੂੰ ਕੋਸ਼ਿਸ਼ ਕੀਤੀ ਦੋਵਾਂ ਨੂੰ। ਜਿਹਦਾ ਤੱਕ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸਰ ਉਹ ਸ਼ਰੇਆਮ ਹਜੇ ਵੀ ਦਿਨ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਉੱਥੇ ਧੱਕੇ ਨਾਲ ਆਣ ਕੇ ਪਲਾਟ ਦੇ ਵਿੱਚ ਖੜ੍ਹਾ ਹੋਣ ਡਿਆ ਵਾ ਵੀ ਮੇਰਾ ਕੀ ਕਰ ਲਿਆ, ਮੇਰਾ ਤੂੰ ਕੁਛ ਨਹੀਂ ਕਰ ਸਕਦੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਮਹਿਲਾ ਵੱਲੋਂ ਲਗਾਏ ਗਏ ਇਲਜ਼ਾਮਾਂ ਤੋਂ ਬਾਅਦ ਹੁਣ ਇਹ ਪੁਲਿਸ ਅਧਿਕਾਰੀ ਮੀਡੀਆ ਦੇ ਸਾਹਮਣੇ ਕੀ ਬਿਆਨ ਦਿੰਦਾ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਕਪੂਰਥਲਾ ਤੋਂ ਬਿਊਰੋ ਰਿਪੋਰਟ।